ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਡਭਾਗਾ ਦਿਹਾੜਾ ਹੈ ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੰਨ 1700 ਤੋਂ ਹੋਲਾ ਮਨਾਉਣਾ ਆਰੰਭ ਕੀਤਾ ਸੀ। ਉਸੇ ਪਰੰਪਰਾ ਸਾਥ ਸੀਨੇ ਬਸੀਨੇ ਚੱਲਦਾ ਅੱਜ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਜੀ ਤੇ ਸਮੁੱਚੇ ਦਲ ਪੰਥਾਂ ਦੇ ਜਥੇਦਾਰ ਦਾਸ ਬਲਵਿੰਦਰ ਸਿੰਘ ਮਿਸਲ ਗੁਰੂ ਹਰਗੋਬਿੰਦਗੜ੍ਹ ਸਾਹਿਬ ਤਰਨਾ ਦਲ ਮਹਿਤਾ ਚੌਂਕ ਵਾਲੇ ਸਮੁੱਚੇ ਹੀ ਰਲ ਕੇ ਉਸੇ ਪਰੰਪਰਾ ਅਨੁਸਾਰ ਜਾਲੋ ਜਲਾਹ ਦੇ ਨਾਲ ਹੋਲਾ ਮਹੱਲਾ ਮਨਾ ਰਹੇ ਹਾਂ। ਤੇ ਗੱਤਕੇ ਤੇ ਵੀ ਅੱਜ ਵੱਡੇ ਸਮਾਗਮ ਚੱਲ ਰਹੇ ਆ। ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਜੋ ਹਰ ਸਾਲ ਹੀ ਕਰਾਉਂਦੇ ਆ ਤੇ ਅੱਜ ਵੀ ਉਸੇ ਪਰੰਪਰਾ ਅਨੁਸਾਰ ਚੱਲ ਰਹੇ ਆ। ਤੇ ਹਰੇਕ ਪ੍ਰਾਣੀ ਨੂੰ ਇਹੋ ਪ੍ਰੇਰਿਤ ਕਰਦੇ ਆ, ਜਿਨ੍ਹਾਂ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਛਕਿਆ ਬਹੁਤ ਵੱਡੇ ਭਾਗਾਂ ਵਾਲੇ ਆ, ਜਿਨ੍ਹਾਂ ਅੱਜ ਤੱਕ ਅੰਮ੍ਰਿਤ ਨਹੀਂ ਛਕਿਆ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਬਾਣੀ ਬਾਣੇ ਤੇ ਧਾਰਨੀ ਹੋ ਕੇ ਆਪਣਾ ਜੀਵਨ ਬਸਰ ਕਰੀਏ ਤੇ ਤਾਂ ਹੀ ਆਪਾਂ ਨੂੰ ਹੋਲੇ ਮਹੱਲੇ ਮਨਾਉਣ ਦੇ ਭਾਗਾਂ ਵਾਲੇ ਆ, ਜੇ ਆਪਾਂ ਗੁਰੂ ਦੇ ਮਿਸ਼ਨ ਦੇ ਵਿੱਚ ਰਹਿ ਕੇ ਆਪਣਾ ਜੀਵਨ ਬਸਰ ਕਰੀਏ।
ਬਾਬਾ ਜੀ, ਇੱਕ ਬੜੀ ਸ਼ਰਧਾ ਨਾਲ ਘੋਟਾ ਘੋਟਿਆ ਜਾ ਰਿਹਾ, ਇਹਦਾ ਕੀ ਇਤਿਹਾਸ ਹੈ?
ਹਾਂਜੀ,
ਬੜੀ ਸ਼ਰਧਾ ਨਾਲ ਸ਼ਰਦਾਈ ਘੋਟੀ ਜਾ ਰਹੀ ਹੈ, ਇਹਦਾ ਕੀ ਇਤਿਹਾਸ ਹੈ ਦੇਗ ਦਾ, ਦੱਸੋ ਜਰਾ।
ਇਹਦੀ ਪੁਰਾਤਨ ਸਮੇਂ ਤੋਂ ਗੁਰੂ ਸਾਹਿਬਾਂ ਤੋਂ ਆਰੰਭ ਹੋਏ ਆ। ਇਹਦੇ ਤੇ ਖਸਖਾਸ, ਬਦਾਮਗਿਰੀ, ਹਰੀ ਇਲਾਚੀ, ਕਾਲੀ ਮਿਰਚ, ਮਗਜ਼ ਤੇ ਚੁੱਪ ਖੰਡ ਨੂੰ ਕਹਿੰਦੇ ਆ। ਤੇ ਇਹਦੇ ਨਾਲ ਸਰੀਰਕ ਕੋਈ ਬਿਮਾਰੀ, ਕੋਈ ਆਧ ਵਿਆਧ ਨਹੀਂ ਆਉਂਦੀ ਤੇ ਸਰੀਰ ਬਲਵਾਨ ਰਹਿੰਦਾ ਵਾ ਤੇ ਤਾਕਤਵਰ ਚੀਜ਼ਾਂ ਨੇ ਤੇ ਠੰਡੀਆਂ ਨੇ। ਤੇ ਆ ਜੋ ਵੀ ਆ ਮਿਸ਼ਨ ਦੇ ਵਿੱਚ ਇਹ ਪੁਰਾਤਨ ਬਾਬਾ ਇਹ ਮਿਸਲ ਜਿਹੜੀ ਆ ਸਿੰਘ ਸਾਹਿਬ ਜਥੇਦਾਰ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਦੀ ਆ ਤੇ ਉਸ ਸਮੇਂ ਤੋਂ ਵੀ ਉਹ ਲਾਉਂਦੇ ਆਉਂਦੇ ਆ, ਅੱਜ ਵੀ ਇਹ ਉਸੇ ਤਰ੍ਹਾਂ ਬਰਕਰਾਰ ਆ ਤੇ ਸ਼ਹੀਦੀ ਦੇਗਾਂ ਚੱਲਦੀਆਂ ਨੇ। ਤੇ ਜੇ ਕੋਈ ਮੋਰਚੇ ਅੜੇ ਆ ਤੇ ਸ਼ਹੀਦੀ ਦੇਗਾਂ ਲਾ ਕੇ ਅਰਦਾਸਾਂ ਸੋਧਦੇ ਆ ਤੇ ਮੋਰਚੇ ਜਿੱਦਾਂ ਦੇ ਮਰਜ਼ੀ ਆ ਟੁੱਟ ਜਾਂਦੇ ਆ। ਗੁਰੂ ਮਹਾਰਾਜ ਚੜ੍ਹਦੀ ਕਲਾ ਕਰਨ, ਸੇਵਾ ਸਿਮਰਨ ਕਰਨ ਦਾ ਬਲ ਬੁੱਧ ਬਖਸ਼ਣ। ਛੇ ਪਿਆਰੇ ਮਿਲੋ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਗੱਜ ਗੱਜ ਕਰੇ ਜਾਵੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਨ ਨੂੰ ਪਾਵੇ। ਚੜਿਆ ਗੁਰੂ ਗੋਬਿੰਦ ਸਿੰਘ ਲੈ ਧਰਮ ਜਕਾਰਾ।
ਐਸੇ ਤੁਮ ਕਲੇਸ਼ ਮੈਂ ਖਬਰੋ ਸਭ ਸੰਸਾਰਾ, ਰਾਜੇ ਸਾਹਿਬ ਜੀਤ ਰਹੇ ਸਭ ਹੋਸੀ ਸਾਰਾ। ਸੱਚੇ ਸਤਿਗੁਰ ਬਾਝੋਂ ਕੋਈ ਨਹੀਂ ਪੈ ਕੱਢਣ ਹਾਰਾ। ਮੀਣੀਏ ਸੰਗੀਏ ਤੇਰੀ ਮਾਲਕੀ ਸਭਾ ਉਠਾਏ ਕੇ, ਗੁਰ ਕਰਮ ਸੇ ਅੰਦਰੋਂ ਭਾਜਣਾ ਪਾਏ ਕੇ, ਗੁਰ ਸਿੰਘਾਂ ਰਜੇ ਜੈਕਾਰੇ ਗੱਜ ਕੇ ਜੈਕਾਰੇ ਗਜਾਵੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵ। ਗੁਰ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਫੌਜਾਂ ਦਿਓ ਮਾਲਕੋ ਸਤਿਗੁਰੂ, ਫੌਜਾਂ ਦਿਓ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਗਤ। ਗੁਰ ਪੜਿਆ ਕਾਲ ਚੜ੍ਹਦਾ ਹੈ ਬੋਲਿਆ ਪੈਜ ਰੱਖੀ ਆਪਣੇ ਨਾਮ ਦੀ, ਸੁੱਖ ਹੋਵੈ ਨਾਮ ਚਿੱਤ ਆਵੈ, ਨਾਨਕ ਨਾਮ ਚੜ੍ਹਦੀ ਕਲਾ।